ਜਪਨੂਰ, ਉਧਰ ਕਿੱਧਰ ਜਾ ਰਹੇ ਹੋ ਤੁਸੀਂ? ਕਿੱਥੇ ਚੱਲੇ ਜੀ? ਬਾਹਰ ਚੱਲੇ? Bye bye, bye bye. ਰਸੋਈ 'ਚ ਹੀ, ਇੱਧਰ ਆ ਜਾਓ, ਸਿਲੰਡਰ ਹੈਗਾ ਉਧਰ ਕੀਤਾ ਹੋਇਆ ਮੈਂ। ਉਧਰ ਲੰਘ ਜਾਂਦੀ ਹੈ ਪਿਆਜ਼ਾ। ਹੁਣ ਵੇਲਣਾ ਚੱਕੂਗੀ। ਉਹ
ਇਹ ਕੀ ਕਰਨਾ ਪੁੱਤ?
ਰੋਟੀ ਪਾਣੀ ਹੈ ਤੁਸੀਂ?
ਕੀ ਕਰਨਾ ਇਹ ਵੇਲਣਾ?
ਰੋਟੀ ਪਾਣੀ ਸੀ?
ਵੇਲਣਾ ਕੀ ਕਰਨਾ ਸੀ?
ਇਹ ਤੇ ਚੱਕਿਆ ਨਹੀਂ ਜਾ ਰਿਹਾ। ਚੱਲ ਉਧਰ ਜਾ, ਉਧਰ ਚਲੋ, ਪਾਪਾ ਕੋਲ ਚੱਲ, ਪਾਪਾ ਕੋਲ ਚਲੋ। ਜਿਹੜੀ ਚੀਜ਼ ਹੋਏਗੀ ਉਹੀ ਚੱਕਣੀ ਹੈ ਬਸ ਹੁਣ ਤੇ, ਹਨਾ? ਅੱਛਾ, ਇੱਧਰ ਆ ਜਾ ਜਪਨੂਰ, ਪਾਪਾ ਕੋਲ। ਜਪਨੂਰ, ਆ ਕੀ ਕਰੀ ਜਾਂਦੇ ਹੋ? ਕੱਪੜੇ ਖਿਲਾਰੀ ਜਾ ਰਹੇ ਹੋ ਤੁਸੀਂ ਇਹਦੇ ਚੋਂ, ਹੈਂ? ਮੰਮਾ ਕੁੱਟੂਗੀ ਫਿਰ, ਦੇਖ ਲਿਓ। ਜਪਨੂਰ, ਦੇਖ, ਹੁਣ ਉਧਰ ਜਾ ਰਹੀ ਹੈ ਉਹ ਖਲਾਰਾ ਪਾਣ।
ਹਾਏ, ਕੱਪੜੇ ਫੇਰ ਖਿਲਾਰਤੇ।
ਹੋਰ?
ਕੀਤਾ?
ਹਾਲੇ ਤਾਂ ਖਿਲਾਰਨੇ, ਅਜੇ ਤਾਂ ਘੱਟ ਖਿਲਾਰੇ ਆ।
ਗੰਦੇ ਕਰੀ ਜਾਂਦੀ ਆ।
ਰਾਤ ਵਾਂਗੂ ਕਰੇਗੀ। ਆਏ, ਅਰਮਾਨ ਨੇ ਫੋਨ ਚੱਕ ਲਿਆ।
ਫੋਨ ਚੱਕ ਲਿਆ ਪੁੱਤ ਆਪਣਾ।
ਫੋਨ ਚੱਕ ਲਿਆ ਸੀ? ਹੈਂ? ਆ ਹੱਪ ਕਰ ਦੇ ਕੇ ਫੋਨ ਕਿਉਂ ਚੱਕਿਆ? ਆਏ, ਫੋਨ ਕਰੀ ਜਾਂਦਾ। ਹੱਪ ਕਰ ਦੇ।
ਫੋਨ ਚੱਕ ਲਿਆ ਉਹਨੇ।
ਕਿਲ ਕਿਲ ਕੇ ਕਰੀ। ਹੱਪ। ਹੱਪ ਨਹੀਂ ਕਹੀਦਾ ਹੁੰਦਾ ਪੁੱਤ, ਬਾਰ ਬਾਰ ਹੱਪ ਨਹੀਂ ਕਹੀਦਾ ਹੁੰਦਾ, ਆਦਤ ਪੈ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਜਪਨੂਰ ਰੌਲਾ ਪਾਈ ਜਾ ਰਹੀ ਹੈ। ਜਪਨੂਰ, ਕੀ ਕਰੀ ਜਾਂਦੇ ਤੁਸੀਂ?
ਅਰਮਾਨ ਨੇ ਫੋਨ ਚੱਕ ਲਿਆ।
ਅਰਮਾਨ ਨੇ ਫੋਨ ਚੱਕਿਆ, ਗੱਲ ਕਰੀ ਜਾਂਦਾ ਆਪਣੀ ਮੰਮੀ ਦੇ ਨਾਲ, ਤੇ ਉਹਨੂੰ ਕਹਿ ਰਹੀ, ਫੋਨ ਕਿਉਂ ਚੱਕਿਆ ਤੂੰ? ਹੱਪ। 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 ਕਿੰਨੇ ਗੁੱਸੇ 'ਚ ਕਰੀ ਜਾਂਦੀ ਹੈ।
ਲੱਡੂ ਜਿਹਾ।
ਇਹ ਜਪਨੂਰ ਦੀ ਕੱਲ ਬੋਲ ਲਿਆਂਦੀ ਆਪਾਂ, ਬੋਲ।
ਹਾਂ।
ਵੱਡੀ ਵੱਡੀ ਬੋਲ ਨਾ। ਬਹੁਤ ਸ਼ੌਂਕ ਸੀ।
ਚਾਚੀ।
ਹਾਂ।
ਜਾਈਏ, ਮੋਟਰ ਛੱਡ ਕੇ ਆਈਏ।
ਨਹੀਂ ਜਾ।
ਗੇਟ ਵਾਲ ਬੰਦ ਹੈ, ਗੇਟ ਵਾਲ
ਕਰਾ ਦੇ ਦੱਸ ਕੇ। ਨਹੀਂ ਜਾ।
ਨੀਲਾ ਨੂੰ ਸਿੱਧਾ ਕਰ ਦੇ।
ਨਹੀਂ ਜਾ।
ਚੱਲ। ਮੈਂ ਤੈਨੂੰ ਗੇਟ ਵੱਲ ਦੱਸਣੀ ਆ ਤੇ ਗੇਟ ਵੱਲ ਕਰ ਦੇ ਤੂੰ।
ਕੰਮ ਕਾਰ ਠੀਕ ਆ, ਵਧੀਆ ਸੈੱਟ ਆ।
ਕਿਹਦੇ ਨਾਲ ਗੱਲ ਕਰਦਾ ਸੀ ਜਪਨੂਰ?
ਆਏ ਪਈ ਰਹੀ ਛੱਡ ਕੇ। ਜਾਂ ਅੱਛਾ, ਤੁਹਾਡੇ ਵੀ ਐ ਸ਼ਾਮ ਤਾਂ
ਏਸੀ ਸਰਵਿਸ ਹੋ ਰਹੀ ਹੈ।
ਆਵੇ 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 ਬੋਲਿੰਗ ਆਵੇ, ਆਪਾਂ ਖੇਡਦੇ ਖੇਡਦੇ ਆਵੇ।
ਏਸੀ ਸਰਵਿਸ ਆ ਗਈ, ਆ ਗਈ, ਆ ਗਈ। ਬੋਲਿੰਗ, ਬੋਲਿੰਗ।
ਓਵੇ ਓਵੇ
ਆਏ ਜਪਨੂਰ, ਜਪਨੂਰ ਪਾਪਾ ਦੇ ਉੱਤੇ ਸੱਟੀ। ਆਏ
ਓਵੇ।
ਬਸ। ਜਪਨੂਰ ਨਾਲ ਆਪਾਂ ਕਿੰਨੀ ਦੇਰ ਤੇ ਖੇਡੀ ਜਾ ਰਹੇ ਐਵੇਂ ਹੀ। ਹਾਏ ਕਿੰਨੀ, ਬਸ ਕਰੀਏ।
ਨਹੀਂ ਖੇਡਣਾ ਕਾ ਖੇਡਣਾ।
ਬਸ ਨਹੀਂ, ਬਸ ਬਹੁਤ ਹੋ ਗਿਆ। ਓ
ਮੰਮਾ ਦਾ ਨੱਕ ਬਣਦਾ।
ਆਏ ਮੇਰੇ ਮੂੰਹ ਤੇ ਵੱਜਾ।
ਚਲ ਐਤਕੀ ਹੌਲੀ ਮਾਰੂੰਗਾ ਮੈਂ,
ਐਤਕੀ ਕੀ ਬਸ
ਐਤਕੀ ਹੌਲੀ।
ਫੁੱਟਬਾਲਿੰਗ ਕਰੀਏ, ਫੁੱਟਬਾਲ।
ਜੱਪੂ ਹੌਲੀ, ਜੱਪੂ ਚਾਂਬੜਿਆ ਰਹਿ।
ਬਸ।
ਚੱਲ ਇੱਕ ਵਾਰੀ
ਨਹੀਂ, ਮੁੱਕਾ ਨਹੀਂ ਮਾਰਨਾ।
ਮੇਰੇ ਕੋਲ ਆਵੇ ਨਾ ਵੜਕ ਕੇ ਪੱਖੇ 'ਚ ਵੱਜੂ।
ਪੱਖਾ ਬਸ ਬਸ।
ਚੱਲ ਛੱਡ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ।
ਨਹੀਂ ਬਸ, ਮੈਂ ਥੱਕ ਗਈ, ਮੈਂ ਥੱਕ ਗਈ।
ਵਰਜਿਸ਼ ਕਰਾਉਣਾ ਤੇਰੀ ਮੈਂ, ਪਤਲੀ ਹੋ ਜਾਏਂਗੀ ਪੂਰਾ। ਆ ਵੇ ਓ ਨੂਰੇ
ਹਾਏ
ਬਚ।
ਇਹ ਤਾਂ ਵੱਡੇ ਕਿਸੇ ਮੈਂ ਉਹਦੇ ਚ ਖੇਡਿਆ ਜਾਂਦਾ। ਬਸ।
ਮੈਂ ਬਣਾਉਣ ਲੱਗਿਆ ਅੱਜ ਚਿੱਬੜਾਂ ਦੀ ਚਟਣੀ। ਕੱਲ ਚਿੱਬੜ ਲਿਆਂਦੇ ਸੀ ਰਮਨ, ਚਿੱਬੜ ਕਾਹ ਚ ਕੱਢ ਕੇ ਰੱਖਤੇ ਹੋਏ
ਕੀ
ਚਿੱਬੜ। ਆ ਵਿੱਚ ਪਾਵਾਂਗੇ ਸੁੱਕੀ ਲਾਲ ਮਿਰਚ।
ਕੀ
ਚਿੱਬੜ ਕਿੱਧਰ ਰੱਖਤੇ?
ਆ ਹੋਏ ਫਰਿੱਜ ਤੇ
ਉੱਤੇ।
ਤੇ ਹੋਰ ਫਰਿੱਜ ਤੇ ਆਕੜ ਜਾਣੇ ਸੀ।
ਤੇ ਨਿੰਗਾ ਕੁ ਬਲ ਗਏ ਨਾ।
ਆ ਲੋ, ਲਾਈਟ ਗਈ।
ਤੇ ਆ ਚਿੱਬੜ ਤੇ ਜੱਪ ਨੂੰ ਹੁਣ ਉਹ ਵੜ ਗਈ ਥੱਲੇ।
ਉਹਨਾਂ ਦੇ ਸਾਰੇ
ਮੈਂ ਲਿਆਇਆ ਸੀ ਪਾਈਆ ਚਿੱਬੜ, ਮੈਂ ਕਿਹਾ ਵੀ ਚੱਲ ਚਟਣੀ ਕੁੱਟ ਲਾਂਗੇ। ਵਿੱਚ ਹਰੀ ਮਿਰਚ ਵੀ ਪਾ ਦਾਂਗੇ, ਹਰੀਆਂ ਦੇ ਵਿੱਚ ਨਾ ਲਾਲ ਜੀਆਂ ਮਿਰਚਾਂ ਪਾਵਾਂਗੇ ਵਿੱਚ ਹੀ, ਉਹ ਪਾ ਦਾਂਗੇ। ਤੇ ਪਹਿਲਾਂ ਮੈਂ ਕਰੂੰਗਾ ਇਹਦੇ ਵਿੱਚ ਬਰੀਕ, ਫਿਰ ਆਪਾਂ ਕੁੰਡੇ ਸੋਟੇ ਨਾਲ ਤਿਆਰ ਕਰਾਂਗੇ। ਚਿੱਬੜ ਕਿੰਨੇ ਸੋਹਣੇ ਲੱਗਦੇ ਆ ਨਾ, ਦੇਖੋ।
ਸੋਟੀ ਵਾਲੀ ਚਟਨੀ ਹਨਾ
ਰੋਕ ਕੇ ਮੈਨੂੰ ਫੜਾ ਦੇ ਬਾਅਦ ਚ ਰੋਕ ਕੇ।
ਹੈ।
ਘੋਟਣੀ
ਕੁੰਡਾ ਘੋਟਣਾ।
ਕੁੰਡਾ ਘੋਟਣਾ ਤੇ ਹੈਗਾ ਤੇ ਚਟਨੀ ਇਹਦੀ ਬੜੀ ਸਵਾਦ ਲੱਗਦੀ ਹੈ ਤੇ ਮਸਾਲਾ ਜਿਹੜਾ ਮਰਜ਼ੀ ਬਣਾਇਆ ਹੋਵੇ।
ਹੂੰ
ਪਹਿਲੇ ਨਾ ਸਾਰੇ ਲੋਕ ਹਨਾ, ਮੇਰੀ ਚਾਚੀ ਸਨ ਨਾ, ਜਦੋਂ ਮਸ਼ੀਨਾਂ ਮਸ਼ੂਨਾਂ ਗ੍ਰਾਈਂਡਰ ਵੀ ਨਹੀਂ ਹੁੰਦੀ ਸੀ, ਤੇ ਉਦੋਂ ਚਟਨੀ ਮਸਾਲਾ ਇਹਦੇ 'ਚ ਹੀ ਕੁੱਟਿਆ ਜਾਂਦਾ ਸੀ, ਤੇ ਲੂਣ ਮਿਰਚ ਵੀ ਪਹਿਲੇ ਇਹਦੇ 'ਚ ਹੀ ਪਾ ਦਿੰਦੇ ਸੀ ਇਕੱਠਾ, ਤੇ ਬਾਅਦ 'ਚ ਭੁਜ ਕੀ ਕਹਿੰਦੇ ਆ, ਭੁੰਨਦੇ ਸੀ ਮਸਾਲਾ।
ਹੂੰ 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 ਬਣਦੇ ਸੀ।
ਪਰ ਮੈਂ ਅੱਜ ਤੱਕ ਨਹੀਂ ਚਿਬੜਾਂ ਦੀ ਚਟਨੀ ਖਾਧੀ।
ਚਟਨੀ ਅੱਜ ਖਾ ਕੇ ਵੇਖੀ।
ਸਵਾਦ ਬਣਦੀ, ਮਿੱਠੀ ਹੁੰਦੀ, ਮਿੱਠੀ ਪਾਉਂਦੇ, ਮਿੱਠਾ ਪਾਉਂਦੇ, ਚੀਨੀ ਪਾਓਗੇ?
ਹੂੰ ਖੱਟ ਮਿੱਠੀ, ਖੱਟ ਮਿੱਠੀ। ਨਾ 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 ਨਾ, ਆਈਂ ਬਣਨੀ ਹੈ ਖੱਟ ਮਿੱਠੀ। ਚਿੱਬੜ ਮਿੱਠੇ ਵੀ ਹੁੰਦੇ, ਖੱਟੇ ਵੀ ਹੁੰਦੇ, ਖੱਟ ਮਿੱਠੇ ਹੁੰਦੇ ਆ, ਚਟਪਟੇ।
ਖੱਟੇ ਮਿੱਠੇ ਹੁੰਦੇ। ਅੱਛਾ, ਹਾਏ ਗਰਮੀ ਬਹੁਤ ਹੋ ਰਹੀ ਹੈ, ਦੇਖੀ ਨਾ ਕੋਈ ਫਾਇਦਾ ਨਹੀਂ ਬਣਨਾ।
ਚਟਨੀ ਬਣ ਗਈ ਆ,
ਲਾਈਟ ਵੀ ਗਈ ਹੋਈ ਹੈ ਸਾਡੇ ਇੱਥੇ ਤੇ। ਅੰਦਰ ਪਾਠ ਲਾਇਆ ਹੋਇਆ, ਸ਼ਾਮ ਹੋ ਗਈ ਹੈ। ਟਾਈਮ ਕਿੰਨਾ ਹੋ ਗਿਆ?
ਚਟਨੀ ਬਣ ਗਈ ਆ, ਹੁਣ ਮੈਂ ਚੂਚੂ ਕੱਟੂੰਗਾ।
6 ਵੱਜ ਗਏ, 6 ਵੱਜ ਗਏ।
ਚਟਨੀ ਤਾਂ ਬਣ ਗਈ ਆ।
ਬੈਂਗਣ ਕੱਟਣੇ ਹੁਣ ਸ਼ਿਮਲਾ ਮਿਰਚ ਵਿੱਚ ਪਾ ਦਿਓ, ਫਿਰ ਬੈਂਗਣ ਨਾ ਲੇਸਦਾਰ ਨਹੀਂ ਬਣਨਗੇ।
ਕੱਲ ਬੈਂਗਣੀ ਲਿਆਏ ਸੀ, ਗੋਲ ਬੈਂਗਣੀ, ਗੋਲ ਬੈਂਗਣੀ
ਫਰਾਈ ਕਰਕੇ ਬਣਾਓਗੇ? ਹਾਂ, ਫਰਾਈ ਕਰਕੇ ਬਣਾ ਲਿਓ, ਜ਼ਿਆਦਾ ਵਧੀਆ ਬਣਦੇ ਆ।
ਆਈ ਫਰਾਈ ਕਰਕੇ ਸੁੱਕ ਜੇ ਜਾਂਦੇ ਆ।
ਫਿਰ ਉਹ ਕਰ ਲਿਓ, ਥੋੜਾ ਜਿਹਾ ਆਇਲ ਜ਼ਿਆਦਾ ਰੱਖ ਲਿਓ, ਤੇਲ ਤੇ ਸ਼ਿਮਲਾ ਮਿਰਚ ਵਿੱਚ ਪਾ ਦਿਓ, ਉਹ ਤੇ ਸਵਾਦ ਆਏਗਾ।
ਹੂੰ ਚੱਕ
ਭੜਥੇ ਟਾਈਪ ਬਣਾ ਲਓ ਸਬਜ਼ੀ। ਆ ਲਓ, ਦਿਖਾਓ ਚਟਨੀ।
ਚਟਨੀ ਆਪਣੀ ਬਣ ਚੁੱਕੀ ਹੈ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਅੱਜ ਆਪਾਂ ਆਲੂ ਬੈਂਗਣੀ ਬਣਾ ਕੇ ਹਟੇ ਹਾਂ। ਪਹਿਲਾਂ ਮੈਂ ਚਿੱਬੜਾਂ ਦੀ ਚਟਨੀ, ਜੋ ਕਿ ਪੰਜਾਬ 'ਚ ਰਮਨ ਨੇ ਤਾਂ ਹਜੇ ਤੱਕ ਖਾਧੀ ਨਹੀਂ, ਤੇ ਅੱਜ ਖਵਾਉਂਦੇ ਆ ਰਮਨ ਨੂੰ। ਰਮਨ ਦਹੀਂ ਨਾਲ ਖਾ ਕੇ ਵੇਖੀ, ਬਹੁਤ ਟੇਸਟੀ ਹੁੰਦੀ ਹੈ। ਤੇ ਦਹੀਂ ਨਾਲ ਹੀ ਖਾ ਸਵਾਦ ਆਉਂਦਾ ਉਹ ਚਟਨੀ ਖਾਣ ਦਾ ਚਿੱਬੜਾਂ ਦੀ।
ਦਹੀਂ ਨਾਲ ਕੌਣ ਖਾਂਦਾ?
ਠੀਕ ਹੈ, ਚਿੱਬੜਾਂ ਦੀ ਚਟਨੀ ਰਗੜੀ। ਉਸ ਤੋਂ ਬਾਅਦ ਫਿਰ ਮੈਂ ਆਲੂ ਬੈਂਗਣੀ ਕੱਟ ਕੇ ਤੇ ਪਿਆਜ਼ ਪੂਜ ਕੱਟ ਕੇ ਤੇ ਤੜਕਾ ਲਾਤਾ।
ਕੀ ਹੋ ਰਿਹਾ ਤੈਨੂੰ?
ਰਮਨ ਜਪਨੂਰ ਨੂੰ ਸੰਭਾਲ ਰਹੀ ਸੀਗੀ ਤੇ ਤੜਕਾ ਤੁੜਕਾ ਲਾ ਕੇ ਆਪਾਂ ਕੰਮ ਰੈਡੀ ਕਰਤਾ ਗਾ। ਹੁਣ ਆਪਾਂ ਖਾਣ ਵਾਸਤੇ ਤਿਆਰ ਬੈਠੇ ਹਾਂ। ਤੇ ਬਾਕੀ ਤੁਹਾਡਾ ਇੱਕ ਸਵਾਲ ਆ ਬਹੁਤ ਦਿਨਾਂ ਦਾ, ਮੈਂ ਭੁੱਲ ਜਾਂਦਾ ਡੇਲੀ, ਤੇ ਉਹ ਸਵਾਲ ਦਾ ਅੱਜ ਰਮਨ ਜਵਾਬ ਦੇਣਗੇ। ਠੀਕ ਹੈ ਜੀ। ਤੇ
ਤੋ ਉਹ ਪਾਪਾ ਖੇਡੀ ਜਾਂਦੇ ਆ ਬਾਊ।
ਜਿਹੜਾ ਸਵਾਲ ਸੀ ਉਹ ਨਾ ਕਮੈਂਟ ਆ ਰਹੇ ਸੀ ਬਾਰ-ਬਾਰ ਕਿ ਰਮਨ ਸੈਕਿੰਡ ਵਾਰੀ ਪ੍ਰੈਗਨੈਂਟ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਬਸ ਜਪਨੂਰ ਹੋਣ ਤੋਂ ਬਾਅਦ ਮੋਟੀ ਹੋ ਗਈ ਹਾਂ, ਮਤਲਬ ਕਿ ਹੈਲਥ ਕਾਫੀ ਵੱਧ ਗਈ ਹੈ, ਕਿਉਂਕਿ ਕੁਝ ਆਣਾ ਜਾਣਾ ਵੀ ਸਾਡਾ ਬੰਦ ਹੈ ਗਰਮੀ ਕਾਰਨ, ਕਿਤੇ ਘਰ 'ਚ ਵੀ ਆਪਣਾ ਰਹੀਦਾ ਤੇ ਜ਼ਿਆਦਾ ਕੋਈ ਹੈ ਨਹੀਂ ਸਾਡਾ ਆਣਾ ਜਾਣਾ, ਤੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈ ਜਾਂ ਇਹੋ ਜਿਹੀ ਕੋਈ ਖੁਸ਼ਖਬਰੀ ਨਹੀਂ ਹੈਗੀ ਕਿ ਦੁਬਾਰਾ ਇਹੋ ਜਿਹਾ ਤੁਹਾਨੂੰ।
ਆਵੇ ਬੱਪੂ ਆਵੇ, ਆਵੇ ਆਵੇ ਸਾਹਮਣੇ ਕੌਣ
ਬਾਕੀ ਜੋ ਵੀ ਹੈ ਪਰਮਾਤਮਾ ਦੇ ਹੱਥ ਹੈ, ਅਸੀਂ ਉਹਨੂੰ ਰੋਕ ਨਹੀਂ ਸਕਦੇ। ਕਹਿੰਦੇ ਨੇ ਨਾ, ਜਿਹੜੀ ਚੀਜ਼ ਹੈਗੀ ਸਾਹਮਣੇ ਆ ਹੀ ਜਾਂਦੀ ਹੈ, ਤੇ ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਆਵੇ ਸੋਨੇ
ਬਾਕੀ ਪਰਮਾਤਮਾ ਸਭ ਨੂੰ ਵਧੀਆ ਰੱਖੇ ਤੇ ਆਪਣਾ ਸਭ ਨੂੰ, ਜਿੰਨਾ ਕੋਲ ਨਹੀਂ ਹੈ ਪਰਮਾਤਮਾ ਉਹਨੂੰ ਦੇਵੇ।
ਆਵੇ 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 ਤੇਰੀ ਵੀਡੀਓ ਬਣਦੀ।
ਮੈਨੂੰ ਪਰਮਾਤਮਾ ਨੇ ਦਿੱਤਾ ਜਪਨੂਰ, ਬਹੁਤ ਸੋਹਣਾ ਬੱਚਾ ਦਿੱਤਾ ਹਨਾ। ਜਿੰਨਾ ਕੋਲ ਜਪਨੂਰ ਵਰਗਾ ਚਾਹੀਦਾ ਹਨਾ, ਪਰਮਾਤਮਾ ਉਹਨਾਂ ਨੂੰ ਦੇਵੇ ਜਪਨੂਰ ਵਰਗਾ ਹਨਾ ਬੱਚਾ ਦੇਵੇ। ਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹੇ ਕਮੈਂਟ ਦਾ ਆਪਾਂ ਗੁੱਸਾ ਨਹੀਂ ਹੈਗਾ ਕਿਸੇ ਵੀ ਗੱਲ ਦਾ।
ਮੈਂ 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 ਮੈਂ।
ਵੈਸੇ ਤੁਹਾਨੂੰ ਜਵਾਬ ਦਿੱਤਾ ਗਿਆ ਕਮੈਂਟ ਦਾ ਵੀ ਕਈ ਵਾਰ ਨਾ।
ਹਾਂਜੀ, ਕਿ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।
ਹਾਂ, ਤੇ ਚਲੋ ਠੀਕ,
ਮੈਨੂੰ ਇਹ ਜ਼ਰੂਰੀ ਸੀ ਦੇਣਾ ਕਿ ਕਿਉਂਕਿ ਕੱਲ ਨੂੰ ਜ਼ਿਆਦਾ ਗੱਲ ਵੱਧ ਜਾਂਦੀ ਤੇ ਫਿਰ ਇਹ ਚੀਜ਼ ਦਾ ਹੋ ਜਾਂਦਾ ਹੈ ਕਿ ਬਾਰ-ਬਾਰ ਪੁੱਛਣਾ ਚੰਗਾ ਨਹੀਂ ਲੱਗਦਾ। ਮੈਨੂੰ ਇਹ ਚੀਜ਼ ਹੁੰਦੀ ਸੀ ਕਿ ਚਲੋ ਤੁਹਾਨੂੰ ਦੱਸਣਾ ਚਾਹੀਦਾ ਹਨਾ, ਕੀ ਸੱਚ ਹੈਗਾ ਕੀ ਹਨਾ, ਤਾਂ ਕਰਕੇ। ਬਾਕੀ ਚਲੋ ਠੀਕ ਹੈ, ਤੁਸੀਂ
ਅਸੀਂ ਖੁਸ਼ ਹਾਂ, ਮੌਜ 'ਚ ਹਾਂ, ਠੀਕ ਹੈ। ਤੁਸੀਂ ਵੀ ਸਾਰੇ ਮੌਜ 'ਚ ਰਹੋ, ਖੁਸ਼ ਰਹੋ, ਠੀਕ ਹੈ। ਇਹੀ ਅਸੀਂ ਦੁਆ ਕਰਦੇ ਹਾਂ ਤੇ ਕੱਲ ਨੂੰ ਆਪਾਂ ਨਵੇਂ ਬਲੌਗ ਦੇ ਨਾਲ ਦੁਬਾਰਾ ਫਿਰ ਮਿਲਦੇ ਹਾਂ। ਤਦ ਤੱਕ ਲਈ ਸਤਿ ਸ੍ਰੀ ਅਕਾਲ।